ਵਾਹਿਗੁਰੂ ਵੱਲੋਂ ਬਖਸ਼ਿਸ਼ ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਭ ਤੋਂ ਪਹਿਲਾਂ ਤਾਂ ਜਿਹੜੇ ਆਪਾਂ ਅੱਜ ਮਕਸਦ ਲਈ ਇਕੱਠੇ ਹੋਏ ਆ, ਆਪਾਂ ਇੱਥੇ ਕੋਈ ਹੱਲਾ ਬੋਲਣ ਲਈ ਇਕੱਠੇ ਨਹੀਂ ਹੋਏਗੇ। ਆਪਾਂ ਤਾਂ ਆਪਣੀ ਜਿਹੜੀ ਸਾਡੀ ਸ਼ਨਾਖਤ ਆ, ਸਾਡੀਆਂ ਰਵਾਇਤੀ ਖੇਡਾਂ, ਆਪਾਂ ਉਹ ਆਪਣੇ ਹੱਕ ਮੰਗਣ ਲਈ ਇਕੱਠੇ ਹੋਏ ਆ ਜੀ ਸਾਰੇ ਜਾਣੇ। ਸਾਡੀਆਂ ਰਵਾਇਤੀ ਖੇਡਾਂ ਕਬੂਤਰਬਾਜੀ, ਕੁੱਤਿਆਂ ਦੀਆਂ ਦੌੜਾਂ, ਬਲਦ, ਮੁਰਗੇ, ਘੋੜੇ, ਇਹ ਸਾਡੇ ਲਈ ਸਾਡੀ ਸ਼ਨਾਖਤ ਆ, ਇਹ ਸਾਡੀ ਪਹਿਚਾਣ ਆ। ਆਪਾਂ ਨੂੰ ਸਾਰਿਆਂ ਨੂੰ ਇਹ ਗੱਲ ਦਾ ਪਤਾ ਵਾ। ਇਹ ਸਾਡੇ ਲਈ ਸਾਡੇ ਇੱਕ ਤਰ੍ਹਾਂ ਦੇ ਫੈਮਿਲੀ ਮੈਂਬਰ ਨੇ ਜੀ। ਸਾਡੇ ਪਿੰਡਾਂ ਦੀ ਜੀਵਨ ਸ਼ੈਲੀ ਹੈ ਸਾਡੀਆਂ ਵਿਰਾਸਤੀ ਖੇਡਾਂ। ਆਪਣੇ ਲਈ ਤਾਂ ਆਪਣੇ ਇੱਕ ਤਰ੍ਹਾਂ ਪਰਿਵਾਰ ਦੇ ਜੀਅ ਵਾਂਗ ਰੱਖੇ ਹੋਏ ਨੇ ਇਹ, ਤੇ ਪਤਾ ਨਹੀਂ ਕਿਹੜੀ ਗੱਲੋਂ ਇਹਨਾਂ 'ਚ ਅੜਚਣਾ ਪੈ ਰਹੀਆਂ ਨੇ। ਪਹਿਲਾਂ ਬਲਦਾਂ ਵੱਲ, ਫਿਰ ਕੁੱਤਿਆਂ ਵੱਲੀ ਤੇ ਹੁਣ ਕਬੂਤਰਾਂ ਵੱਲ ਹੋ ਗਏ ਆ ਜੀ ਇਹ ਸਾਰੇ ਜਾਣੇ। ਬਲਦ, ਕਬੂਤਰ, ਘੋੜੇ, ਕੁੱਤੇ, ਇਹ ਸਾਡੇ ਲਈ ਦਰਵੇਸ਼ ਆ ਤੇ ਅਸੀਂ ਸਾਡੇ ਦਰਵੇਸ਼ਾਂ ਦੀ ਬੇਕਦਰੀ ਨਹੀਂ ਹੋਣ ਦਿਆਂਗੇ ਬਾਈ ਜੀ। ਜਿੰਨੇ ਵੀ ਮੇਰੀਆਂ ਗੱਲਾਂ ਨਾਲ ਸਹਿਮਤ ਆ, ਜਵਾਬ ਜ਼ਰੂਰ ਦਿਓ ਮੇਰੇ ਸਾਰੇ ਬਾਈ। ਹੁਣ ਆਪਾਂ ਗੱਲ ਕਰਦੇ ਆ ਸਭ ਤੋਂ ਪਹਿਲਾਂ ਕੁੱਕੜਾਂ ਦੀ। ਆ ਜਾਓ ਜੀ। ਅਜੋਕੇ ਸਮੇਂ ਦੇ ਵਿੱਚ ਅਲਾਰਮ ਚੱਲ ਪਏ ਆ। ਸਾਡੇ ਤਾਂ ਪਿੰਡਾਂ ਦੀ ਸਵੇਰ ਹੀ ਸਾਡੇ ਕੁੱਕੜਾਂ ਦੀ ਬਾਂਗ ਨਾਲ ਹੁੰਦੀ ਸੀਗੀ ਪਹਿਲਾਂ ਤੋਂ ਲੈ ਕੇ, ਪਰ ਸਾਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਵਾ, ਸਾਡੀਆਂ ਖੇਡਾਂ ਨੂੰ ਅਜੇ ਤੱਕ ਕੋਈ ਵੀ ਕਾਨੂੰਨੀ ਸੁਰੱਖਿਆ ਨਹੀਂ ਜੀ ਮਿਲੀ। ਇੱਕ ਵਾਰ ਵੀ ਕਿਸੇ ਵੀ ਪਾਸਿਓਂ ਕਦੇ ਕੋਈ ਅੜਚਣ ਆ ਜਾਂਦੀ ਆ, ਕਦੇ ਕਿਸੇ ਪਾਸਿਓਂ ਕੋਈ ਬਾਹਰੀ ਏਜੰਟ ਆ ਜਾਂਦੇ ਆ। ਪੇਟਾ ਕਿੱਥੇ ਬੈਠੀ ਇੱਕ ਮੈਸੇਜ ਕਰਦੀ ਆ ਤੇ ਸਾਡੀਆਂ ਇਹ ਜਿਹੜੀਆਂ ਰਵਾਇਤੀ ਖੇਡਾਂ ਸਾਡੀ ਪਛਾਣ ਆ, ਆ ਕੇ ਰੋਕ ਦਿੱਤੀਆਂ ਜਾਂਦੀਆਂ ਨੇ ਜੀ। ਇੱਕ ਗੱਲ ਨਾਲ ਤੁਸੀਂ ਸਾਰੇ ਸਹਿਮਤ ਹੋਵੋਗੇ, ਇਹਨਾਂ ਅੜਚਣਾ ਕਰਕੇ ਆਪਣੇ ਪੇਂਡੂ ਖੇਡ ਮੇਲੇ ਬਹੁਤ ਘਟ ਗਏ ਬਾਈ। ਇਹਨਾਂ ਪਰਮਿਸ਼ਨਾਂ ਦੇ ਚੱਕਰ ਵਿੱਚ ਮੇਰੇ ਵਰਗਾ ਬੰਦਾ ਕਹਿੰਦਾ ਛੱਡ, ਕਿੱਥੇ ਕੋਰਟ ਕਚਹਿਰੀਆਂ ਤੇ ਧੱਕੇ ਖਾਵਾਂਗੇ ਬਾਈ। ਇਹ ਗੱਲ ਹੁੰਦੀ ਆ। ਜਿੰਨੇ ਤੁਸੀਂ ਬੈਠੇ ਹੋ, ਤੁਹਾਨੂੰ ਸਾਰਿਆਂ ਨੂੰ ਪਤਾ ਵਾ, ਕਈਆਂ ਨੇ ਮੇਲੇ ਕਰਾਉਣੇ ਸੀ ਪਰ ਉਹ ਹਟ ਗਏ ਆ ਬਾਈ ਜੀ। ਆਪਣੇ ਪੱਛਮੀ ਦੇਸ਼ ਲਾ ਲਓ, ਸਾਰਾ ਯੂਰਪ ਲਾ ਲਓ, ਅਮਰੀਕਾ ਲਾ ਲਓ, ਆਸਟ੍ਰੇਲੀਆ ਲਾ ਲਓ ਬਾਈ ਜੀ, ਇੱਥੋਂ ਤੱਕ ਕਿ ਅਰਬ, ਊਠਾਂ ਦੀਆਂ ਰੇਸਾਂ ਹੁੰਦੀਆਂ ਉਹਨਾਂ ਕੋਲੇ ਬਾਈ ਜੀ। ਕੁੱਤਿਆਂ ਨੂੰ ਉਹਨਾਂ ਕੋਲੇ ਮਾਨਤਾ ਮਿਲੀ ਹੋਈ ਆ। ਹਰ ਇੱਕ ਵਰਗ ਦੇ ਵਿੱਚ ਉਹ ਆਪਣਾ ਸ਼ੌਕ ਪੂਰਾ ਕਰਦੇ ਆ। ਆਪਾਂ ਤਾਂ ਉਹਨਾਂ ਤੋਂ ਬਹੁਤ ਸਾਲ ਪਿੱਛੇ ਆ। ਸਿਰਫ ਕਿਹਦੇ ਕਰਕੇ? ਇਹਨਾਂ ਅੜਚਣਾ ਕਰਕੇ ਜੀ। ਸਿਰਫ ਸਾਡੀ ਕੋਈ ਮੰਗ ਨਹੀਂ, ਸਾਡੀ ਇੱਕੋ ਮੰਗ ਆ, ਸਾਡੇ ਕਬੂਤਰਾਂ ਨੂੰ, ਸਾਡੇ ਘੋੜਿਆਂ ਨੂੰ, ਸਾਡੇ ਕੁੱਤਿਆਂ ਨੂੰ, ਸਾਡੇ ਮੁਰਗਿਆਂ ਨੂੰ, ਹਰ ਇੱਕ ਚੀਜ਼ ਨੂੰ, ਸਾਡੀਆਂ ਵਿਰਾਸਤੀ ਖੇਡਾਂ ਨੂੰ ਇੱਕ ਕਾਨੂੰਨੀ ਸੁਰੱਖਿਆ ਮਿਲਣੀ ਚਾਹੀਦੀ ਆ ਜੀ। ਇਹਦੇ ਲਈ ਇੱਕੋ ਮੰਗ ਆ, ਜਿੰਨੇ ਆਪਾਂ ਸਾਰੇ ਇਕੱਠੇ ਹੋਏ ਆ, ਕੋਈ ਐਕਟ ਬਣਾਇਆ ਜਾਵੇ ਜਿਹਦੇ ਕਰਕੇ ਸਾਨੂੰ ਕਦੇ ਵੀ ਇਹ ਦੋ ਵਾਰ ਸੋਚਣਾ ਨਾ ਪਵੇ ਅਸੀਂ ਕੋਈ ਖੇਡ ਕਰਾਉਣੀ ਹੈ ਤਾਂ। ਜਿੰਨੇ ਵੀ ਆਪਾਂ ਇਕੱਠੇ ਹੋਏ ਹੋਏ ਆ ਬਾਈ, ਇਸ ਮੰਚ ਰਾਹੀਂ ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਆ, ਅਸੀਂ ਖੇਡ ਪ੍ਰੇਮੀ ਆ, ਅਸੀਂ ਪਸ਼ੂ ਪ੍ਰੇਮੀ ਬੰਦੇ ਆ, ਅਸੀਂ ਰਾਹ ਜਾਂਦਿਆਂ ਦੀ ਹੈਲਪ ਕਰਨ ਵਾਲੇ ਬੰਦੇ ਆ। ਪੰਜਾਬ ਦਾ ਤਾਂ ਨਾਂ ਹੀ ਬਹੁਤ ਵੱਡਾ ਬਾਈ ਜੀ। ਤੁਹਾਨੂੰ ਲੱਗਦਾ ਕਿਸੇ ਤੋਂ ਕੋਈ ਆਪਾਂ ਅਤਿਆਚਾਰੀ ਆ ਬਾਈ? ਇੱਕ ਵੀ ਬੰਦਾ? ਆਪਾਂ ਤਾਂ ਸਾਡੇ ਤਾਂ ਬੁੜੀਆਂ ਵੱਲੋਂ ਘਰਾਂ ਦੇ ਮੂਹਰੇ ਵੀ ਕੁੰਡੇ ਧਰੇ ਹੋਏ ਆ, ਸਿਰਫ ਕਿੰਨਾ ਕਿ ਸਟਰੀਟ ਡੌਗ ਕਹਿ ਲਓ ਜਾਂ ਰਾਹ ਜਾਂਦੇ ਪਸ਼ੂ ਕਹਿ ਲਓ, ਅਸੀਂ ਉਹਨਾਂ ਦੀ ਹੈਲਪ ਕਰਦੇ ਆ। ਜਿਹੜੇ ਸਾਡੇ ਘਰਾਂ 'ਚ ਬੰਨੇ ਹੋਣਗੇ, ਉਹਨਾਂ ਦਾ ਤੁਸੀਂ ਆਪ ਹੀ ਦੇਖ ਲਓ ਕਿੰਨਾ ਖਿਆਲ ਰੱਖਾਂਗੇ।
ਜਿੰਨੇ ਵੀ ਤੁਸੀਂ ਇੱਥੇ ਬੈਠੇ ਹੋ, ਕਦੇ ਕੋਈ ਰਿਸ਼ਤੇਦਾਰੀ 'ਚ ਰਾਤ ਰਿਹਾ ਵਾ? ਸਿਰਫ ਆਪਾਂ ਘਰ ਨੂੰ ਭੱਜਦੇ ਆ ਜਾ ਕੇ, ਸਿੱਧਾ ਖੁੱਡੇ ਨੂੰ ਜਾਈਦਾ, ਕੁੱਤਿਆਂ ਕੋਲ ਨੂੰ ਜਾਈਦਾ, ਘੋੜਿਆਂ ਕੋਲ ਨੂੰ ਜਾਈਦਾ, ਫੇਰ ਦਿਲ ਨੂੰ ਤਸੱਲੀ ਆਉਂਦੀ ਆ ਬਾਈ। ਕਦੇ ਵੀ ਆਪਾਂ ਕਦੇ ਖੜ ਕੇ ਨਹੀਂ ਦੇਖਿਆ ਜਾ ਕੇ। ਸਾਡੀ ਤਾਂ ਇੱਕੋ ਹੀ ਸਭ ਸਾਡੀ ਮੰਗ ਨਹੀਂ ਕਹਿ ਸਕਦੇ, ਆਪਣਾ ਹੱਕ ਆ ਇਹ, ਇਹ ਆਪਣਾ ਹੱਕ ਆ। ਸਾਡੀਆਂ ਖੇਡਾਂ ਨੂੰ ਕਾਨੂੰਨੀ ਸੁਰੱਖਿਆ ਮਿਲਣੀ ਚਾਹੀਦੀ ਆ ਬਾਈ ਜੀ। ਪੇਂਡੂ ਓਲੰਪਿਕ, ਮਿੰਨੀ ਓਲੰਪਿਕ ਕਿਹਾ ਜਾਂਦਾ ਸੀ ਕਿਲ੍ਹਾ ਰਾਏਪੁਰ ਦੀਆਂ ਖੇਡ ਮੇਲਿਆਂ ਨੂੰ। ਕਿਹਦੀ ਭੇਟ ਚੜ੍ਹ ਗਈਆਂ ਉਹ? ਸਿਰਫ ਆਹੀ ਗੱਲਾਂ ਦੀ ਭੇਟ ਚੜ੍ਹ ਗਈਆਂ ਬਾਈ। ਨਿੱਕੇ ਹੁੰਦੇ ਆਪਾਂ ਕਿਤਾਬਾਂ 'ਚ ਪੜ੍ਹਦੇ ਆਏ ਆ, ਕਿੱਧਰ ਖੱਚਰ ਰੇੜਿਆਂ ਦੀ ਦੌੜ, ਘੋੜਿਆਂ ਦੀ ਦੌੜ, ਬਲਦਾਂ ਦੀ ਦੌੜ, ਕਬੂਤਰਬਾਜ਼ੀ, ਕਿੱਡੇ ਕਿੱਡੇ ਸ਼ੌਂਕ ਸੀਗੇ ਬਾਈ। ਸਾਰਾ ਕੁਝ ਦੇਖਦੇ ਸੀ ਜਾ ਕੇ ਆਪਾਂ, ਪਰ ਸਿਰਫ ਇਹਨਾਂ ਇਹ ਜਿਹੜੀ ਪੇਟਾ ਵਾ, ਇਹ ਐਨ ਜੀ ਓ ਇੱਕ ਗੈਰ ਅਰਧ ਸਰਕਾਰੀ, ਕੋਈ ਸਰਕਾਰੀ ਨਹੀਂ ਹੈਗੀ ਇਹ, ਇਹ ਨਾਨ ਗਵਰਨਮੈਂਟ ਐਸੋਸੀਏਸ਼ਨ ਆ ਬਾਈ ਜੀ। ਉਹ ਸਾਡੇ ਵਿਚਕਾਰ ਡਿੱਕੇ ਲਾਉਂਦੀ ਆ। ਅਸੀਂ ਬਾਰ-ਬਾਰ ਇਹੀ ਗੱਲ ਕਹਿੰਦੇ ਆ ਵੀ ਸਾਨੂੰ ਇਹਨਾਂ ਚੀਜ਼ਾਂ ਦੇ ਵਿੱਚ ਇੱਕ ਐਕਟ ਬਣਾ ਕੇ ਪਾਸ ਕੀਤਾ ਜਾਵੇ। ਤੇ ਇੱਕ ਵਾਰ ਬਾਈ ਜੀ ਜ਼ੋਰ ਦੀ ਨਾਅਰਾ ਲਾਉਂਦੇ ਆ, ਸਾਰੇ ਸਾਥ ਦਿਓ। ਪੇਂਡੂ ਵਿਰਾਸਤੀ ਖੇਡਾਂ, ਸਾਡੀ ਏਕਤਾ, ਪੇਂਡੂ ਵਿਰਾਸਤੀ ਖੇਡਾਂ। ਤੁਹਾਡਾ ਸਾਰਿਆਂ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਸਿਰ ਮੱਥੇ ਆ ਬਾਈ ਜੀ। ਪਹਿਲਾਂ ਤਾਂ ਸਭ ਤੋਂ ਪਹਿਲਾਂ ਜਿੰਨੇ ਵੀ ਤੁਸੀਂ ਵੀਰ ਆਏ ਹੋ, ਸਾਰੇ ਜਾਣੇ ਆਪਣੇ ਨਾਲ ਦੇ ਇੱਕ ਇੱਕ ਤਾੜੀ ਮਾਰ ਦਿਓ ਜੀ। ਬਹੁਤ ਬਹੁਤ ਧੰਨਵਾਦ ਆ ਤੁਹਾਡਾ ਸਾਰੇ ਵੀਰਾਂ ਦਾ। ਇੰਨਾ ਕਹਿੰਦੇ ਹੋਏ ਬਾਈ ਜੀ ਖਿਮਾ ਦੇ ਜਾਚਕ ਆਂ, ਕੋਈ ਗਲਤ ਬੋਲਿਆ ਗਿਆ ਹੋਵੇ ਮਾਫ ਕਰਿਓ। ਸਾਡੀ ਇੱਕੋ ਮੰਗ ਚਾਹੀਦੀ ਆ, ਸਾਡੀ ਖੇਡਾਂ ਨੂੰ ਕਾਨੂੰਨੀ ਸੁਰੱਖਿਆ ਐਕਟ ਬਣਾ ਕੇ ਸਾਨੂੰ ਦਿੱਤਾ ਜਾਵੇ, ਤਾਂ ਕਿ ਅਸੀਂ ਖੁਸ਼ੀ-ਖੁਸ਼ੀ ਸਾਡੇ ਇਹ ਮੇਲੇ ਲੱਗਦੇ ਰਹਿਣ, ਵਿਰਾਸਤੀ ਖੇਡਾਂ ਸਾਡੀਆਂ ਬਚੀਆਂ ਰਹਿਣ। ਸਾਨੂੰ ਇਹ ਸਾਡੇ ਪੁਰਾਣੇ ਬਜ਼ੁਰਗਾਂ ਤੋਂ ਮਿਲੀਆਂ, ਅਸੀਂ ਸਾਂਭ ਕੇ ਰੱਖੀਆਂ ਤੇ ਸਾਡੀ ਆਉਣ ਵਾਲੀ ਪੀੜ੍ਹੀ ਤੱਕ ਇਹ ਸੀਮਤ ਰਹਿਣ ਬਾਈ ਜੀ, ਇਹੀ ਕਹਿੰਦੇ ਆ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਸੋਨੀ ਜੀ ਨੇ।